ਹੈਲੋ ਜੀ, sat Sri ਅਕਾਲ ਸਾਰਿਆਂ ਨੂੰ। Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੇਖੋ ਜੀ, 11 ਵਜੇ ਦਾ ਹੋ ਗਿਆ ਟਾਈਮ ਤੇ ਮੇਰੇ ਖਿਆਲ 11 ਤੋਂ ਉੱਪਰ ਹੀ ਹੋਊਗਾ। ਤੇ ਤਰੀਕ ਹੋ ਗਈ ਅੱਜ 14 ਅਗਸਤ ਤੇ ਦਿਨ ਹੋ ਗਿਆ ਅੱਜ, ਦਿਨ ਕੀ ਹੋ ਗਿਆ ਅੱਜ? ਤੇ ਮੇਰਾ ਖਿਆਲ ਦਿਨ ਅੱਜ ਹੈਗਾ ਆ, ਯਾਦ ਨਹੀਂ ਮੈਨੂੰ ਕੀ ਦਿਨ ਹੈ ਅੱਜ। ਤੇ ਦੇਖੋ ਜੀ, ਅੱਜ ਨਾ ਸਵੇਰ ਦਾ ਮੀਂਹ ਪਈ ਜਾਣ ਡਿਆ ਆ ਤੇ ਮੀਂਹ ਇੰਨਾ ਪਿਆ ਵੀ ਬਹੁਤ ਜ਼ਿਆਦਾ। ਮੈਂ ਹਾਂ ਵੀਰਵਾਰ ਦਿਨ ਅੱਜ ਯਾਦ ਆ ਗਿਆ ਮੈਨੂੰ। ਤੇ ਮੀਂਹ ਹੁਣ ਯਾਨੀ ਬੰਦ ਹੋਇਆ, ਸਵੇਰ ਦਾ ਲਗਾਤਾਰ ਮੀਂਹ। ਸਾਡੇ ਪੱਠੇ ਵੀ ਭਰ ਗਏ ਆ। ਦੇਖੋ ਕਿੱਦਾਂ ਸਾਡੇ ਪੱਠੇ ਭਰੇ ਪਏ ਆ, ਐਨੂੰ ਤਾਲੋ ਤਾਲ ਹੋਇਆ ਪਿਆ ਆ ਖੱਤਾ ਤੇ ਝੋਨੇ ਵੀ ਭਰੇ ਪਏ ਆ। ਤੇ ਅੱਜ ਤਾਂ ਲੱਗ ਗਈਆਂ ਮੌਜਾਂ ਹਨਾ ਵੀ ਅੱਜ ਇੰਨਾ ਮੀਂਹ ਪਿਆ ਆ, ਸਾਰੀ ਅਗਲੀ ਪਿਛਲੀ ਕਸਰ ਕੱਢਤੀ ਅੱਜ। ਤੇ ਦੇਖੋ ਜੀ, ਤੇ ਝੋਨੇ ਵੀ ਇੱਕਦਮ ਤਾਲੋ ਤਾਲ ਹੋਏ ਪਏ ਤੇ ਕੋਈ ਲੋੜ ਨਹੀਂ ਹੁਣ ਮੋਟਰ ਚਲਾਉਣ ਦੀ, ਤੇ ਬਸ ਇੱਦਾਂ ਸਰੀ ਜਾਣਾ ਤੇ ਵਧੀਆ ਹੋ ਜਾਣਾ, ਓਕੇ। ਤਾਂ ਦੇਖੋ ਸਾਡੇ ਗੁਆਂਢੀਆਂ ਨੇ ਵੀ ਸਾਨੂੰ ਨਾ ਸਾਡੇ ਖੱਤੇ ਨੂੰ ਪਾਣੀ ਲਾਤਾ ਆ ਤੇ ਆਪਣੇ ਜਿੱਦਾਂ ਕਹ ਲਓ ਬੰਨੇ ਤੋਂ ਤੋੜ ਕੇ ਉਹਨਾਂ ਦਾ ਜ਼ਿਆਦਾ ਸੀਗਾ ਤੇ ਉਹਨਾਂ ਨੇ ਇਹਨੂੰ ਪਾਣੀ ਵੱਢਤਾ। ਸਾਡੇ ਖੇਤ ਨੀਵੇਂ ਆ, ਤੁਹਾਨੂੰ ਡਾਕਟਰ ਸਾਹਿਬ ਦੱਸਦੇ ਹੁੰਦੇ ਆ ਵਲੌਗ 'ਚ ਵੀ ਤੇ ਨਾਲੇ ਲਾਈਵ ਵਿੱਚ ਵੀ, ਸਾਡੇ ਖੇਤਾਂ ਨਾਲ ਪਾਣੀ ਆ, ਸਾਡੇ ਖੇਤਾਂ ਲੋਕਾਂ ਦਾ ਪਾਣੀ ਪੈਂਦਾ ਸਾਡੇ ਖੇਤਾਂ ਵਿੱਚ, ਸਾਡਾ ਪਾਣੀ ਕਿਤੇ ਨਹੀਂ ਜਾਂਦਾ ਹੈਗਾ, ਸਾਡਾ ਪਾਣੀ ਸਾਡੇ ਖੇਤ ਪੀ ਲੈਂਦੇ ਆ। ਤੇ ਆ ਦੇਖੋ ਜੀ, ਤੇ ਕਿੱਦਾਂ ਭਰਾ ਭਰ ਆਉਣ ਡਿਆ ਪਾਣੀ। ਤੇ ਇੱਧਰੋਂ ਵੀ ਨੱਕਾ ਤੋੜਿਆ ਤੇ ਉੱਧਰੋਂ ਵੀ, ਤੇ ਅੱਗੇ ਜਾਣਾ ਮੁਸ਼ਕਿਲ ਆ। ਦੇਖੋ ਅੱਜ ਵਾਹਿਗੁਰੂ ਨੇ ਕਿਰਪਾ ਕਰਤੀ ਆ, ਉਹਦੇ ਰੰਗਾਂ ਦਾ ਕੋਈ ਨਹੀਂ ਪਤਾ ਲੱਗਦਾ, ਉਹਦੇ ਰੰਗ ਉਹੀ ਜਾਣੇ ਹਨਾ। ਤੇ ਅੱਜ ਪਾਣੀ ਪਾਣੀ ਹੋਈ ਪਈ ਆ ਤੇ ਮੀਂਹ ਪਿਆ ਵੀ ਬਹੁਤ ਆ, ਗਲੀਆਂ ਨਾਲੀਆਂ ਭਰੀਆਂ ਜਾਂਦੀਆਂ ਸੀਗੀਆਂ ਵੀ ਇੰਨਾ ਪਾਣੀ ਸੀਗਾ। ਤੇ ਆ ਦੇਖੋ ਸਾਡੀ ਹਲਦੀ ਵਿਚਾਰੀ ਡੁੱਬ ਗਈ ਆ ਵਿੱਚ ਹੀ ਪਾਣੀ ਦੇ ਤੇ ਝੋਨੇ ਦੇ ਨਾਲ ਨਾਲ। ਤੇ ਦੇਖੋ ਜੀ, ਉਹ ਪ੍ਰਮਾਤਮਾ, ਉਹਦੇ ਰੰਗਾਂ ਦਾ ਕੋਈ ਕਿਸੇ ਨੂੰ ਭਿੰਨ ਭੇਦ ਨਹੀਂ ਹੈ, ਕਿਸੇ ਵੇਲੇ ਉਹਨੇ ਕੀ ਕਰਨਾ ਕੀ ਨਹੀਂ ਕਰਨਾ ਨਾ। ਕੱਲ੍ਹ ਇੰਨੀ ਗਰਮੀ ਸੀਗੀ ਤੇ ਅੱਜ ਇੰਨੀ ਜਿੱਦਾਂ ਕਹਿ ਲਓ ਠੰਡ ਲਾ ਲਓ, ਤੇ ਪਾਣੀ ਦੇਖੋ ਜਿੰਨਾ ਹਨਾ। ਭੇਦ ਕੋਈ ਨਹੀਂ ਪਾ ਸਕਦਾ ਰੱਬ ਦੇ ਰੰਗਾਂ ਦਾ, ਦਾਣਾ ਪਾਣੀ ਜਦੋਂ ਮੁੱਕ ਜਾਂਦਾ ਹਨਾ। ਸੱਚੀਆਂ ਗੱਲਾਂ ਔਰ ਸੱਚੇ ਗਾਣੇ ਆ। ਤੇ ਉਧਰ ਮੀਂਹ ਵਿੱਚ ਹੁਣ ਪਾ ਦੇਣੀ ਖਾਦ ਆ, ਤੁਹਾਨੂੰ ਦਿਖਾਉਂਦੇ ਆ।
ਹਾਏ, ਪਾਣੀ ਕਿੰਨਾ! ਤੁਹਾਨੂੰ ਬੈਕ ਕੈਮਰਾ ਕਰਕੇ। ਇਹ ਤਾਂ ਬਣ ਗਿਆ ਸਮੁੰਦਰ। ਕਿਆ ਬਾਤਾਂ ਵੀ, ਇੰਨਾ ਪਾਣੀ, ਇੰਨਾ ਮੀਂਹ ਆਇਆ ਇੱਥੇ। ਸਾਰਾ ਸਾਡੇ ਖੇਤਾਂ 'ਚ ਮੀਂਹ ਆ ਗਿਆ। ਹਾਏ, ਇੰਨਾ ਪਾਣੀ! ਇਹ ਤਾਂ ਆਡਾਂ ਤੋਂ ਉੱਪਰ ਹੋ ਗਿਆ ਪਾਣੀ। ਬੱਲੇ ਬੱਲੇ। ਸੋਢੀ, ਸੋਢੀ, ਗੋਤੇ ਲਾ ਲਾ, ਇੱਥੇ ਨਹਾ ਲਾ ਵੇ। ਓ ਸੋਢੀ। ਇੰਨਾ ਪਾਣੀ ਤਾਂ ਝੋਨੇ ਦੇ ਲੱਕ ਲੱਕ ਤੱਕ ਪਾਣੀ ਆ ਗਿਆ। ਕਿਆ ਬਾਤਾਂ ਵੀ ਰੱਬਾ, ਤੇਰੇ ਰੰਗ ਨਿਆਰੇ ਆ। ਰੱਬ ਤੂੰ ਬੜਾ ਬੇਅੰਤ ਆ। ਸੱਚੇ ਪਾਤਸ਼ਾਹ, ਪਾਣੀ ਪਾਣੀ ਕਰਤੇ ਖੇਤ। ਇੱਦਾਂ ਵਾ ਸੁਣੀ ਚੱਲ ਸਾਰਿਆਂ ਦੀ, ਹੈ ਨਾ, ਤੇ ਨਾਲ ਸਾਡੀ ਵੀ। ਤੇ ਡਾਕਟਰ ਸਾਹਿਬ ਨੇ ਮੋਟਰ ਬੰਦ ਕੀਤੀ ਆ। ਤਾਂ ਦੇਖੋ, ਤੇ ਸਾਡੇ ਨਾ ਅਮਰੂਦਾਂ ਦੀ ਡਿਮਾਂਡ ਮੈਨੂੰ ਪਹਿਲੇ ਆ ਜਾਂਦੀ ਆ ਤੇ ਕਹਿੰਦੇ ਵੀ ਤੁਸੀਂ ਸਾਨੂੰ ਅਮਰੂਦ ਦੇਵੋ, ਹੈ ਨਾ, ਤੁਸੀਂ ਵਲੌਗ ਬਣਾ ਬਣਾ ਦਿਖਾਉਂਦੇ ਸਾਨੂੰ ਵੀ ਸਾਡੇ ਅਮਰੂਦ ਹੈਗੇ ਆ ਨਾ। ਤੇ ਮੈਂ ਇਹਨਾਂ ਨੂੰ ਹੱਸਦੀ ਸੀ, ਮੈਂ ਕਿਹਾ ਜ਼ਰੂਰ ਤੁਹਾਨੂੰ ਦੇਵਾਂਗੇ, ਹਜੇ ਫਲ ਨਵਾਂ ਲੱਗਾ ਆ ਤੇ ਜਦੋਂ ਫਲ ਪੱਕੂਗਾ ਫਿਰ ਤੁਹਾਨੂੰ ਜ਼ਰੂਰ ਜਾਣੀ ਦੇਵਾਂਗੇ ਤੁਹਾਨੂੰ ਅਮਰੂਦ, ਹੈ ਨਾ, ਵੀ ਹਜੇ ਕੱਚੇ ਆ, ਹੈ ਨਾ। ਤੇ ਮੇਰੇ ਖਿਆਲ ਉੱਧਰਲੇ ਪਾਸੇ ਲੱਗੇ, ਪਰ ਪਾਣੀ ਬਹੁਤ ਆਇਆ ਉੱਧਰ। ਤੇ ਤੁਹਾਨੂੰ ਦਿਸਦੇ ਹੋਣਗੇ ਵਿੱਚੋਂ ਦੀ, ਉਹ ਦੇਖੋ ਟੁੱਕੇ ਹੋਏ ਤੋਤਿਆਂ ਨੇ, ਹੈ ਨਾ। ਤੇ ਇਸ ਬੂਟੇ ਅਮਰੂਦ ਬੜੇ ਮਿੱਠੇ ਆ, ਬੜੀ ਸੋਹਣੀ ਸਮੈਲ ਆਉਣ ਡਈ ਆ ਤੇ ਬਹੁਤ ਵਧੀਆ। ਤੇ ਆਹ ਦੇਖੋ ਜੀ, ਮੇਰੀ ਭੈਣ ਦਾ ਕਮੈਂਟ ਆਇਆ ਸੀ ਕੱਲ੍ਹ ਵੀ ਕਹਿੰਦੇ ਤੁਸੀਂ ਦਾਲ ਘਰੋਂ ਲੈ ਕੇ ਆਏ। ਹਾਂ ਭੈਣੇ, ਸਾਡੇ ਜਿੱਦਾਂ ਕੱਲ੍ਹ ਨਾਲ ਹੀ ਹਵੇਲੀ, ਨਾਲ ਹੀ ਘਰ ਆ ਤੇ ਮੈਂ ਚੌਂਕਾ ਬਣਾਇਆ ਆਪਣੇ ਹਵੇਲੀ 'ਚ, ਹੈ ਨਾ, ਯਾਨੀ ਉੱਥੇ ਮੈਨੂੰ ਸੌਖਾ ਲੱਗਾ ਵੀ ਉੱਥੇ ਚਲੋ ਬਾਲਣ ਵੀ ਹੈਗਾ ਆ ਤੇ ਚਲੋ ਛੱਤ 'ਤੇ ਵੀ ਨਹੀਂ ਚੜ੍ਹਨਾ ਪੈਂਦਾ ਤੇ ਸੌਖਾ ਹੁੰਦਾ ਸਾਰਾ, ਸਹੂਲਤਾਂ ਉੱਥੇ, ਜੋ ਵੀ ਸਮਾਨ ਸਮੂਨ ਲਿਜਾਣਾ ਇੱਕ ਵਾਰੀ ਮੈਂ ਲੈ ਜਾਂਦੀ ਹਾਂ ਤੇ ਮੈਨੂੰ ਲੱਗਦਾ ਫਿਰ ਸੌਖਾ। ਤੇ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਆ ਤੇ ਹੌਸਲਾ ਦਿੰਦੀਆਂ ਨਾ, ਜਦੋਂ ਆਪਾਂ ਕਈ ਵਾਰੀ ਪਰੇਸ਼ਾਨ ਹੁੰਦੇ ਆ ਬਹੁਤ ਜ਼ਿਆਦਾ, ਹੈ ਨਾ। ਤੇ ਬਹੁਤ ਸੋਹਣਾ, ਬਹੁਤ ਵਧੀਆ ਭੈਣਾਂ, ਚਲੋ ਖੈਰ ਸਪੋਰਟ ਕਰਦੀਆਂ ਆ ਤੇ ਬਸ ਇੱਦਾਂ ਹੀ ਕਰਦੇ ਰਵੋ ਜੀ, ਹੈ ਨਾ। ਤੇ ਸੋਹਣਾ ਲੱਗਦਾ ਆ। ਝੋਨਾ ਮੇਰਾ ਡੁੱਬ ਗਿਆ ਸਾਡਾ, ਹੈ ਨਾ, ਤੇ ਰੱਬ ਨੇ ਇਹਨੂੰ ਰੱਜ ਕੇ ਰਜਾ ਤੇ ਅੱਜ ਪਾਣੀ ਦੇ ਨਾਲ, ਪਾਣੀਓ ਪਾਣੀ ਖੇਤ ਕਰਤੇ ਆ। ਇਹਨੂੰ ਖਾਦ ਪਾਉਣੀ ਆ ਇਹਨੂੰ? ਅੱਛਾ, ਸ਼ੁਰੂ ਹੋਣਾ। ਹਾਂਜੀ, ਝੋਨੇ ਦੇ ਆਲੇ ਦੁਆਲੇ ਸਾਰੇ ਪਾਸੇ ਘੁੰਮ ਲਿਆ, ਦੇਖ ਲਿਆ, ਪਾਣੀ ਬਹੁਤ ਆ। ਤੇ ਹੁਣ ਇੱਕ ਵੀਡੀਓ ਤੁਸੀਂ ਵੀ ਦੇਖੀ ਹੋਊਗੀ ਜੈਸਿਕਾ ਔਰ ਡੋਲਫਿਨ ਦੀ।
تے دسو باقی۔
ਜੈਸਿਕਾ جیہڑی سی تے ਡੋਲਫਿਨ ਦੀ ਜੇ ਕਹਾਣੀ۔
تسیں بولو، میں بناؤنی آ۔
ਜੈਸਿਕਾ।
ہاں جی۔
ਜੈਸਿਕਾ ਦੀ ਡੋਲਫਿਨ ਮੱਛੀ ਸੀ ਨਾ, ਬਹੁਤ ਵੱਡੀ ਦੁਰਘਟਨਾ ਹੋਈ ਹੈ ਜਿਹਦੀ ਕਿ ਕਹਿ ਦੋ ਕਿ ਕੋਈ ਇਹੋ ਜਿਹੀ ਨਾ ਦੇਖਣ ਵਾਲੀ ਵੀਡੀਓ ਨਹੀਂ ਹੈਗੀ।
من بہت خراب ہوندا دیکھ کے، میں تاں دیکھی نہیں۔
ਜੈਸਿਕਾ ਨੇ ਉਹ ਡੋਲਫਿਨ ਮੱਛੀ ਜਿਹੜੀ ਸੀ ਨਾ, ਉਹ ਤਦੇ ਛੋਟੀ ਹੁੰਦੀ ਪਾਲੀ ਹੋਈ ਸੀਗੀ ਵੀ ਮਤਲਬ ਕਿ ਨਾ ਮੈਂ ਕੀ ਕਹਿੰਦੇ ਸਟੰਟ ਕਰਨੇ ਆ, ਸਟੰਟ ਆਪਣੇ ਸਟੰਟ ਕਹਿ ਦਿੰਦੇ ਨਾ ਇੰਡੀਆ 'ਚ, ਪੰਜਾਬ 'ਚ, ਬਾਹਰਲੇ ਮੁਲਕ ਉਹਨੂੰ ਗੇਮ ਕਹਿੰਦੇ ਆ। ਅਮਰੀਕਾ ਦੀ ਖਬਰ ਆ ਇਹ।
ਸਾਰਿਆਂ ਨੇ ਦੇਖੀ ਹੋਊ
ਸਾਰੇ ਤੁਸੀਂ ਵੇਖੀ ਵੀ ਹੈਗੀ ਆ, ਫੇਸਬੁੱਕ ਤੇ, ਯੂਟਿਊਬ ਤੇ ਕਾਫੀ ਵਾਇਰਲ ਹੋ ਰਹੀ ਆ। ਜਿਸ ਦਿਨ ਇੱਕ ਸਟੰਟ, ਜਿਸ ਦਿਨ ਇਹ ਆਪਣਾ ਹਾਦਸਾ ਹੋਇਆ ਨਾ, ਉਸ ਦਿਨ ਲਾਈਵ ਸੀ, ਮੈਂ ਵੇਖਦਾ ਪਿਆ ਤੇ ਮੈਂ ਕਿਹਾ ਖਰੇ ਵੈਸੇ ਹੀ ਆ, ਕੋਈ ਸਮਝ ਨਹੀਂ ਆਈ ਸੀਗੀ। ਤੇ ਉਹ ਸਟੰਟ ਕਰਦੀ ਕਰਦੀ ਉਹ ਮੱਛੀ ਉਹ ਨਿਕਲ ਗਈ। ਆਪਾਂ ਕਹਿੰਦੇ ਜਾਨਵਰ ਤੇ ਜਾਨਵਰ ਤੇ ਜਾਨਵਰ ਹੀ ਆ ਨਾ।
ਸੱਚੀ ਦੇਖ ਨਹੀਂ ਹੁੰਦੀ।
ਜਾਨਵਰ ਨੂੰ ਜਿੰਨਾ ਮਰਜ਼ੀ ਤੁਸੀਂ ਪਿਆਰ ਕਰ ਲਓ, ਪਰ ਉਹ ਜਾਨਵਰ ਜਿਹੜਾ ਉਹ ਇਨਸਾਨ ਨਹੀਂ ਬਣ ਸਕਦਾ ਕਦੀ ਵੀ।
ਉਹਨੇ ਆਪਣੀ ਮਾਰ
ਇਨਸਾਨ ਬਣਨਾ ਬੜਾ ਔਖਾ ਆ। ਜਾਨਵਰ ਨੂੰ ਸਮਝਾਉਂਦੇ ਆ, ਸਮਝਾਉਂਦੇ ਸਮਝਾਉਂਦੇ ਆਪਾਂ ਕਿੰਨਾ ਚਿਰ ਹੁੰਦਾ, ਪਰ ਫਿਰ ਵੀ ਕਿਤੇ ਕਿਤੇ ਡੰਗ ਮਾਰ ਜਾਂਦਾ ਆ। ਜਿਸ ਤਰ੍ਹਾਂ ਜੈਸਿਕਾ ਨੇ ਨਾ ਇਹ ਮੱਛੀ ਨਿੱਕੀ ਹੁੰਦੀ ਡੋਲਫਿਨ ਪਾਲੀ ਹੋਈ ਸੀਗੀ।
ਸਮੁੰਦਰ ਚੱਕ ਕੇ ਲਿਆਂਦੀ ਸੀ ਸਮੁੰਦਰ ਚੋਂ।
ਉਹਨੂੰ ਸਿਖਾਉਂਦੀ ਸੀ ਸਟੰਟਬਾਜ਼ੀ, ਖੇਡਣਾ, ਗੇਮਾਂ, ਜੋ ਵੀ ਕੁਛ ਸੀਗਾ ਨਾ। ਤੇ ਇਹ ਕੁਦਰਤੀ ਹੋਇਆ ਵੀ ਉਹ ਵਿਚਾਰੀ ਕਿਤੇ 5 ਸਾਲ ਸਿਖਾਉਂਦੀ ਰਹੀ ਆ, ਕਿਤੇ ਨਹੀਂ ਆਈ 5-6 ਦਿਨ, ਕੋਈ ਹੋਰ ਆਇਆ ਉਹਨੂੰ ਸਿਖਾਉਣ। ਤੇ ਉਹਨੂੰ ਕੋਈ ਗਲਤ ਗਿਆ ਸਿਖਾ, ਜਿੱਦਾਂ ਕਹਿ ਦੋ ਕਿ ਜਿੱਦਾਂ ਉਹਦੇ ਪਰ ਨਮਾਜ਼ ਭਰ ਦਾਂਗੇ ਨਾ ਇਸ ਮੱਛੀ ਦੇ, ਉਸ ਤਰ੍ਹਾਂ ਦੀ ਹੁੰਦੀ ਆ। ਜੇ ਇਨਸਾਨਾਂ ਵਾਲਾ ਭਰਾਂਗੇ, ਇਨਸਾਨਾਂ ਵਰਗੀ ਹੋ ਜਾਂਦੀ ਆ। ਤੇ ਪਰ ਜਦੋਂ ਫਿਰ ਗੇਮ ਆਈ ਇਹ, ਜਦੋਂ ਕਿ ਆਪਣਾ ਇਹ ਗੇਮ ਹੋਣੀ ਸੀਗੀ ਇਹ ਅਮਰੀਕਾ ਦੇ ਵਿੱਚ, ਅਮਰੀਕਾ ਦੀ ਖਬਰ ਆ ਇਹ। ਤੇ ਉਹ ਮੱਛੀ ਨਾਲ ਗੇਮ ਕਰਦੀ, ਖੇਡਦੀ ਰਹੀ ਮੱਛੀ, ਉਹਨੂੰ ਨਾ ਡੋਲਫਿਨ ਨੂੰ ਬਹੁਤ ਕਰੋਧ ਆਇਆ ਤੇ ਉਹਨੇ ਉਹਨੂੰ ਚੱਕ ਚੱਕ ਕੇ ਮਾਰਿਆ ਤੇ ਲਾਗੇ ਲੋਕੀ ਬੈਠੇ ਸਮਝਦੇ ਖਰੇ ਇਹ ਮਤਲਬ ਗੇਮ ਕਰ ਰਹੇ ਆ ਨਾ।
ਗੇਮ ਹੀ ਕਰ ਰਹੇ ਆ।
ਐਵੇਂ ਕਰ ਰਹੇ ਕੋਈ ਮਤਲਬ ਗੇਮ ਖੇਡਦੇ ਆ ਵੀ ਕਿਸੇ ਨੇ ਕੋਈ ਸ਼ੱਕ ਨਹੀਂ ਕੀਤੀ। ਜਦੋਂ ਫਿਰ ਉਹਨੂੰ ਅੰਦਰ ਲੰਘਾਇਆ, ਖੂਨੋ ਖੂਨ ਹੋ ਗਈ, ਪਾਣੀ ਲਾਲ ਹੋ ਗਿਆ।
ਪਾਣੀ ਲਾਲ।
ਉਹਨੂੰ ਫਿਰ ਲੋਕਾਂ ਨੂੰ ਹਾਹਾਕਾਰ ਮੱਚੀ ਵੀ ਕੰਮ ਖਰਾਬ ਹੋ ਗਿਆ।
ਫੇਰ ਦੌੜੇ ਉਹ।
ਜਿੰਨੇ ਉੱਥੇ ਹੋਰ ਖੋਜੀ ਸੀਗੇ, ਜਿੰਨਾ ਕਿ ਹੋਰ ਵਿਗਿਆਨੀ ਸੀਗੇ, ਜਿਹਦੇ ਇਸ ਚੀਜ਼ ਦੇ ਮਾਹਰ ਸੀਗੇ, ਉਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਕਿਸ ਤਰ੍ਹਾਂ ਇਹਨੂੰ ਕਾਬੂ ਕੀਤਾ ਜਾਵੇ, ਪਰ ਕੋਈ ਕਾਬੂ ਕਿੱਥੇ ਆਵੇ। ਏਡੀ ਵੱਡੀ ਮੱਛੀ ਡੋਲਫਿਨ ਜਿਹੜੀ ਨਾ ਕਾਫੀ ਵੱਡੀ ਹੁੰਦੀ ਐ, ਸਮੁੰਦਰ ਦੇ ਵਿੱਚ ਕਾਫੀ ਤਗੜਾ ਤਗੜਾ ਸ਼ਿਕਾਰ ਕਰਦੀ ਹੁੰਦੀ ਐ ਇਹ।
ਸੱਚੀ।
ਤੇ ਉਹਨੇ ਤਕਰੀਬਨ ਉਹ ਉਤਰਿਆ ਪਾਣੀ ਵਿੱਚ, ਪਾਣੀ ਡੂੰਘਾ ਹੀ ਬਹੁਤ ਸੀਗਾ, 30-35 ਫੁੱਟ ਦੇ ਕਰੀਬ ਪਾਣੀ ਡੂੰਘਾ ਸੀਗਾ ਉਹ। ਤੇ ਉਹ ਉਤਰਿਆ ਵਿੱਚ, ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ ਕਾਬੂ ਕਰਨ, ਜਦ ਤੱਕ ਟਾਈਮ ਕਾਫੀ ਹੋ ਗਿਆ ਸੀਗਾ, ਉਹਦੀ ਤਕਰੀਬਨ ਸਾਹ ਥੋੜ੍ਹੇ ਰਹਿ ਗਏ ਸੀਗੇ। ਐ ਮੂੰਹ 'ਚ ਪਾਇਆ, ਛਾਤੀ ਉਹਦੀ ਜਿਹੜੀ ਸੀ ਉਹ ਤਕਰੀਬਨ ਦੰਦਾਂ ਨਾਲ ਹੀ ਸਾਰੀ ਖਾ ਗਈ ਮੱਛੀ ਨਾ, ਡੋਲਫਿਨ ਜਿਹੜੀ ਸੀਗੀ। ਉਹ ਕੁਛ ਉਹਦੇ ਕਈ ਵੀਡੀਓ ਵਿੱਚ ਦਿਖਾਲਦੇ ਉਹਦੇ ਹੱਥ ਵੱਢ ਹੋ ਗਏ, ਬਾਹਾਂ ਵੱਢ ਹੋ ਗਈਆਂ ਨਾ, ਤੇ ਲੱਤਾਂ ਵੱਢ, ਪਰ ਇਹੋ ਜਿਹੀ ਗੱਲ ਕੋਈ ਨਹੀਂ ਹੈਗੀ, ਕਿਉਂਕਿ ਜਦੋਂ ਉਹਨੂੰ ਵਿੱਚੋਂ ਕੱਢਿਆ ਮੂੰਹ ਦੇ ਨਾ, ਉਦੋਂ ਵੀ ਲਾਈਵ ਚੱਲਦਾ ਸੀਗਾ ਇਹ।
ਚੱਲਦਾ ਸੀ।
ਮੈਂ ਵੇਖਿਆ ਫੋਨ ਦੇ ਵਿੱਚ, ਪਰ ਉਹਨੂੰ ਉਦੋਂ ਮੱਛੀ ਨੇ ਕੋਈ ਅੰਗ ਪੈ ਨਹੀਂ ਖਾਧਾ ਸੀਗਾ। ਤਕਰੀਬਨ ਉਹਦੇ ਮੂੰਹ ਤੋਂ ਖੂਨ ਆ ਰਿਹਾ ਸੀ, ਉਹ ਜੈਸਿਕਾ ਦੇ, ਤੇ ਛਾਤੀ ਦੇ ਵਿੱਚ ਦੰਦ ਲੱਗੇ, ਉੱਥੋਂ ਖੂਨ ਆ ਰਿਹਾ ਸੀਗਾ। ਕਿਉਂ ਲੱਤਾਂ ਹਜੇ ਬਾਹਰ ਹੀ ਸੀਗੀਆਂ, ਸਿਰਫ ਹੱਥ ਵਿੱਚ ਸੀਗੇ ਮੂੰਹ ਦੇ, ਤੇ ਆਹ ਇੰਨਾ ਹਿੱਸਾ ਮੂੰਹ ਦੇ ਵਿੱਚ ਸੀਗਾ, ਢਿੱਡ ਤੋਂ ਤਾਂਹ ਦਾ।
ਪਰ ਵੀਡੀਓ ਦੇਖੀ ਨਹੀਂ ਜਾਂਦੀ ہیگی، میں تاں بند ہی
ਜਿਹੜੀ ਇਹੋ ਜਿਹੇ ਸਟੰਟ ਆਪਾਂ ਕਰਦੇ ਹੈਗੇ, ਆਪਾਂ ਕਹਿੰਦੇ ਜਾਨਵਰ ਵਫਾਦਾਰ, ਜਾਨਵਰ ਵਫਾਦਾਰ ਕੋਈ ਨਹੀਂ ਹੁੰਦਾ। ਜਿੱਦਾਂ ਆਪਾਂ ਪਿਟਬੁਲ ਕੁੱਤਾ ਪਾਲਦੇ ਆਂ, ਆਪਾਂ ਕੁੱਤੇ ਪਾਲ ਲੈਂਦੇ ਪਿਟਬੁਲ ਵਰਗੇ, ਪਰ ਉਹਦਾ ਨੁਕਸਾਨ ਕਿੰਨਾ ਹਾਨੀਕਾਰਕ ਹੁੰਦੇ ਆ ਮੁੜ ਕੇ ਨਾ।
ਬਹੁਤ ਖਤਰਨਾਕ ਹੁੰਦੇ ਆ।
ਤੇ ਇਸ ਕਰਕੇ ਇਹਨਾਂ ਜਾਨਵਰਾਂ ਨਾਲ ਬਹੁਤਾ ਪਿਆਰ ਵੀ ਨਹੀਂ ਚਾਹੀਦਾ। ਇਹ ਨਾ ਕਹੋ ਕਿ ਜਾਨਵਰ ਸਾਡੇ ਮਤਲਬ ਕਿ ਹੈਗੇ ਆ ਜੀ, ਮਿੱਤਰ ਆ ਜਾਂ ਕੀ ਆ।
ਪਰ ਉਹਨੂੰ ਇਹ ਥੋੜ੍ਹੀ ਪتا ਸੀਗਾ ਵੀ ਮੈਂ ਇਹਨੂੰ ਪਾਲਣਾ ਏ, ਇਹ ਮੇਰੀ ਮੌਤ ਬਣ ਜਾਣੀ ਆ।
ਜੈਸਿਕਾ ਨੂੰ ਇਹ ਨਹੀਂ ਪਤਾ ਸੀਗਾ ਵੀ ਇਹੀ ਮੱਛੀ ਮੇਰੀ ਮੌਤ ਦਾ ਕਾਰਨ ਬਣੂਗੀ।
ਬਣ ਜਾਣੀ ਆ।
ਪਤਾ ਨਹੀਂ ਹੁੰਦਾ ਕੋਈ ਟਾਈਮ ਦਾ। ਬਹੁਤ ਵਧੀਆ ਚੱਲ ਰਿਹਾ ਸੀਗਾ। ਇਹ ਜ਼ਿਆਦਾਤਰ ਗੋਰੇ ਆ ਮੁਲਕੀ ਇਹ ਗੇਮਾਂ ਹੁੰਦੀਆਂ, ਆਪਣੇ ਇੰਡੀਆ 'ਚ ਨਹੀਂ ਹੁੰਦੀਆਂ ਹੈਗੀਆਂ।
ਆਪਣੇ ਨਹੀਂ ਕਰਦੇ ਹੈਗੇ ਪਰ।
ਤੇ ਇਹ ਬਹੁਤ ਦੁਖਦਾਈ ਖਬਰ ਆ, ਬਹੁਤ ਸੁਣ ਕੇ ਝਟਕਾ ਲੱਗਾ ਮਨ ਨੂੰ ਵੀ ਇਹ ਕੀ ਚੱਕਰ ਪਿਆ ਹੈ ਨਾ, ਕਿੰਨੀ ਸੋਹਣੀ ਕੁੜੀ ਸੀਗੀ ਉਹ ਨਾ, ਹਜੇ 30 ਕੁ 35, 30, 32 ਸਾਲ ਦੀ ਸੀਗੀ।
ਬਸ ਇੰਨੇ ਕੁ ਸਾਲ ਦੀ ਸੀਗੀ।
ਤੇ ਡੋਲਫਿਨ ਵੀ ਜਿਹੜੀ ਕੋਈ ਏਡੀ ਉਮਰ ਨਹੀਂ ਸੀ ਉਹਦੀ, ਕੋਈ 8-9 ਸਾਲ ਦੀ ਸੀ ਡੋਲਫਿਨ, ਹਜੇ 10 ਕੁ ਸਾਲ ਦੀ ਹੋਊਗੀ।
ਤਕੜੀ ਬਹੁਤ ਸੀ।
ਤੇ ਦੇਖੋ ਜੀ, ਇਹੋ ਜਿਹੀ ਜਾਨਵਰਾਂ ਦਾ ਕੋਈ ਪਿਆਰ ਨਹੀਂ ਗਾ, ਨੋਟ ਕਰ ਲਓ। ਕਿਸੇ ਨੇ ਇਹੋ ਜਿਹਾ ਕੋਈ ਭਾਵੇਂ ਕੁੱਤੇ ਹੀ ਪਾਲਦੇ ਤਾਂ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਹੈਗਾ ਵੀ ਇਹਨੂੰ ਆਪਾਂ
ਨਹੀਂ, ਪਿੱਛੇ ਜਿਹੇ ਮੈਂ ਵੀਡੀਓ ਦੇਖੀ ਸੀ ਇੱਕ, ਜਦੋਂ ਇੱਕ ਜਨਾਨੀ ਦੇ ਨਾ ਜ਼ਖਮ ਚੱਟੇ ਸੀ ਉਹਨੇ, ਜ਼ਖਮ।
ਤੇ ਆਪਾਂ ਪਿੱਛੇ ਇੱਕ ਵੀਡੀਓ ਹੋਰ ਵੇਖਦੇ ਸੀਗੇ ਵੀ ਇੱਕ ਕੁੱਤੇ ਨੂੰ ਨਾ, ਕੁੱਤੇ ਨੇ ਜ਼ਖਮ ਚੱਟਿਆ ਕਿਸੇ ਜਨਾਨੀ ਦਾ, ਬਾਹਰਲੇ ਮੁਲਕੀ ਜਰਮਨ ਦੇ ਏਰੀਏ ਵਗੈਰਾ ਗੱਲ ਸੀਗੀ, ਜ਼ਖਮ ਚੱਟਿਆ ਤੇ ਉਹ ਜ਼ਖਮ ਦੇ ਵਿੱਚ ਐਸੇ ਲੂੰ ਪਏ ਕੁੱਤੇ ਦੇ ਕਿ ਉਹ ਜਿੱਦਾਂ ਕਹਿ ਦੋ ਕਿ ਉਹ ਸਾਰੇ ਸਰੀਰ 'ਚ ਇਨਫੈਕਸ਼ਨ ਹੋ ਗਈ ਸੀ।
ਹੱਥ ਪੈਰ ਨੀਲੇ ਹੋ ਗਏ ਉਹਦੇ।
ਪੈ ਗਏ ਸੀ ਉਹ ਉਸ ਔਰਤ ਦੇ, ਜਨਾਨੀ ਦੇ। ਤੇ ਇਸ ਕਰਕੇ ਕਹਿੰਦੇ ਆ ਵੀ ਜਾਨਵਰਾਂ ਨਾਲ ਬਹੁਤਾ ਪਿਆਰ ਨਾ ਕਰੋ ਭਾਈ, ਇਹਨਾਂ ਨੂੰ ਆਪਣੀ ਜਗ੍ਹਾ ਰੱਖੋ, ਠੀਕ ਹੈ ਨਾ? ਜਿੱਥੇ ਇਹਨਾਂ ਦੀ ਜਗ੍ਹਾ ਉੱਥੇ ਰੱਖੋ ਇਹਨਾਂ ਨੂੰ, ਬਹੁਤਾ ਪਿਆਰ ਨਾ ਕਰੋ, ਇਹ ਕਈ ਵਾਰੀ ਮੌਤ ਦਾ ਕਾਰਨ ਬਣ ਜਾਂਦੇ ਹੁੰਦੇ ਆ।
ਦੇਖੋ, ਇਹ ਜਾਨਵਰ ਹੈ ਨਾ।
ਤੁਸੀਂ ਵੀਡੀਓ ਅਕਸਰ ਵੇਖਦੇ ਵੀ ਹੋਵੋਗੇ। ਚਲੋ, ਬਹੁਤ ਦੁੱਖ ਦੀ ਖਬਰ ਆ ਇਹ।
ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੁੰਦੀ ਖਬਰ ਇਹ।
ਸਾਡੇ ਖੇਤਾਂ 'ਚ ਪਾਣੀ ਆਇਆ ਹੈ ਨਾ, ਚਲੋ ਸਾਡੇ ਆਸੇ ਪਾਸੇ ਪਿਆ ਆ, ਇਸ ਪਾਣੀ ਵਿੱਚ ਵੀ ਵੜਨਾ ਹਾਨੀਕਾਰਕ ਆ, ਕਿਉਂਕਿ ਕਿਤੋਂ ਵੀ ਮਗਰਮੱਛ ਕੋਈ ਕਹਿ ਦੋਗੇ ਆ ਸਕਦਾ, ਹਮੇਸ਼ਾ ਹੀ ਵੀ ਪਾਣੀ ਦੇ ਵਿੱਚ ਨਾ ਦੂਰੋਂ ਦੇਖ ਲੈਂਦਾ ਬੰਦੇ ਦਾ ਪੈਰ ਕਿੱਥੇ ਆ, ਆ ਜਾਂਦਾ ਭੱਜ ਕੇ।
ਕੋਈ ਸੱਪ ਆ ਸਕਦਾ।
ਚਲੋ ਅਸੀਂ ਵੜੇ ਆਂ, ਜ਼ਰੂਰ ਵੜੇ, ਨਹੀਂ ਗੱਲ ਕੋਈ, ਪਰ ਸਾਨੂੰ ਵੜਨ ਦਾ ਖਤਰਾ ਇਹ ਨਹੀਂ ਵੜਨਾ ਚਾਹੀਦਾ ਕਦੀ ਪਾਣੀ ਵਿੱਚ, ਪਤਾ ਨਹੀਂ ਕੋਈ ਟਾਈਮ ਦਾ ਹੁੰਦਾ। ਇਸ ਕਰਕੇ ਨਾ ਭਰਾਵੋ ਭੈਣੋ, ਇਹ ਬਚੋ ਇਹਨਾਂ ਚੀਜ਼ਾਂ ਤੋਂ, ਕੋਈ ਜਾਨਵਰ ਨਾ ਪਾਲੋ ਬਹੁਤਾ, ਇਹ ਤੁਹਾਡਾ ਨੁਕਸਾਨ ਕਰੇ, ਤੁਹਾਡੀ ਮੌਤ ਦਾ ਕਾਰਨ ਬਣੇ। ਨਾ ਇਹ ਕੁੱਤੇ ਪਾਲੋ, ਨਾ ਕੁੱਤਿਆਂ ਨੂੰ ਬਹੁਤਾ ਲਗਾਓ ਕਰੋ, ਨਾ ਸੱਪਾਂ ਸੁੱਪਾਂ ਦਾ ਕਰੋ ਬਹੁਤਾ। ਕਈ ਦੇਖੇ ਆ ਵੀ ਕਈ ਨਾ ਕੁੱਤੇ ਰੱਖਦੇ ਆ, ਪਿਟ ਬੁੱਲ ਵਗੈਰਾ ਹੋਰ ਨਾ।
ਆਪਣੇ ਪਿੰਡ ਕੁੱਤਾ ਰੱਖਿਆ, ਕਿੰਨਾ ਵੱਡਾ ਰੱਖਿਆ।
ਹੁਣ ਆਹ ਬੰਦਾ ਸੋਢੀ ਆ, ਇਹਨੂੰ ਕਈ ਵਾਰ ਸਮਝਾਇਆ ਵੀ ਤੂੰ ਨਾ ਪਾਣੀ 'ਚ ਨਾ ਵੜਿਆ ਕਰ, ਪਰ ਇਹ ਸ਼ਰਾਰਤੀ ਥੋੜ੍ਹਾ ਹੈਗਾ ਆ, ਪਾਣੀ 'ਚ ਵੜ ਜਾਂਦਾ। ਇਹਨੂੰ ਰੋਕਦੇ ਰੋਕਦੇ ਵੜ ਜਾਂਦਾ ਪਾਣੀ 'ਚ। ਬਾਕੀ ਸੋਢੀ, ਤੂੰ ਦੱਸ ਆਪਣੇ ਵਿਚਾਰ ਕੋਈ ਇਹ ਮੱਛੀ ਬਾਰੇ। ਇਹਨੂੰ ਮੈਂ ਕਹਾਂ ਕਿ ਡੋਲਫਿਨ ਨੇ ਇੱਕ ਨਾ ਜੈਸਿਕਾ ਖਾ ਲਈ ਆ, ਇਹ ਕਹਿੰਦਾ ਤੁਸੀਂ ਮੱਛੀ ਬਣਾ ਲਈ ਆ। ਵੀ ਤੂੰ ਫੋਨ ਦੇਖਿਆ ਉੱਥੇ ਵੇਖ ਕੀ ਹੋਣ ਡਿਆ ਆ।
ਵਿਚਾਰਾ ਨਹੀਂ ਸੋਸ਼ਲ ਮੀਡੀਆ ਤੇ ਹੈਗਾ ਨਾ ਉਹ।
ਕਹਿੰਦਾ ਵੀ ਬਾਹਰਲੇ ਮੁਲਕ ਨਾ ਇੱਕ ਹਾਦਸਾ ਹੋ ਗਿਆ ਵੀ ਡੋਲਫਿਨ ਨੇ ਇੱਕ ਜੈਸਿਕਾ ਲੜਕੀ ਜਿਹੜੀ ਉਹ ਪਾਲ ਰਹੀ ਸੀ, ਉਹਨੂੰ ਇਹ ਮੂਹਰੋਂ ਕਹੀ ਜਾਂਦਾ ਤੁਸੀਂ ਮੱਛੀ ਬਣਾ ਲਈ ਆ, ਵੀ ਅਸੀਂ ਮੱਛੀ ਆਈਏ ਨਾ ਜਾਈਏ ਨਾ।
ਸਹੀ ਗੱਲ ਹੈ ਵੀ ਉਹਦੀ
ਬੱਲੇ ਸੋਢੀ, ਚਲੋ ਖੈਰ ਨਹੀਂ ਪਤਾ ਸੋਢੀ ਨੂੰ।
ਚਲੋ ਖੈਰ, ਆਪਾਂ ਵੈਸੇ ਹੱਸਦੇ ਆਂ, ਪਰ ਸਾਨੂੰ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ ਵੀ ਏਦਾਂ ਹੋਣਾ ਚਾਹੀਦਾ ਨਹੀਂ ਸੀਗਾ।
ਉਹ ਵੀਡੀਓ ਦੇਖ ਕੇ ਬਹੁਤ ਦਰਦ ਹੋਇਆ ਵੀ ਇਹ ਨਾ ਕਿਹੋ ਜਿਹੀ ਘਟਨਾ ਹੋ ਗਈ ਆ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਨਾ।
ਵੀ ਬਹੁਤ ਮਨ ਨੂੰ ਦੁੱਖ ਲੱਗਾ ਦੇਖ ਕੇ।
ਜਾਨਵਰ ਨਾਲ ਕਿਸੇ 'ਚ ਪਿਆਰ ਨਹੀਂ ਰੱਖਣਾ ਚਾਹੀਏ ਜਾਨਵਰ।
ਸਹੀ ਗੱਲ ਹੈ, ਜਾਨਵਰ ਜਾਨਵਰ ਹੀ ਹੁੰਦਾ ਹੈ।
ਵਫਾਦਾਰ ਕੋਈ ਜਾਨਵਰ ਨਹੀਂ ਗਾ। ਪਰ ਤੁਸੀਂ ਸ਼ਾਇਦ ਪੰਜਾਬ 'ਚ ਆਪਣੇ ਕਾਫੀ ਅੱਗੇ ਹਾਦਸੇ ਹੋਏ ਆ, ਆਹ ਜਿਹੜੇ ਆ ਅਵਾਰਾ ਸ਼ਹਿਰਾਂ 'ਚ ਇੱਕ ਵੱਡੇ ਵੱਡੇ ਬੌਲ ਫਿਰਦੇ ਹੁੰਦੇ ਆ ਸਾਨ੍ਹ ਜਿਹੇ, ਇਹਨਾਂ ਆਪਾਂ ਪੇੜਾ ਦਿੰਦੇ ਆ ਜੀ, ਇਹ ਆਪਣੇ ਹੈਗੇ ਆ ਗਊ।
ਚਿੰਤਪੁਰਨੀ ਗੱਲ ਹੈਗਾ, ਮੈਂ ਹੁਣੇ ਉਸਨੇ ਗੱਲ ਦੱਸੇ ਨੇ, ਕਿਸੇ ਨੇ ਆਟਾ ਪਾਉਣੇ ਗਿਆ ਸੀਗਾ, ਸੁੱਕਾ ਗਿੱਲਾ ਕਰਕੇ ਆਟਾ ਪਾਉਣੇ ਗਿਆ। ਮੋਟਰਸਾਈਕਲ ਤੇ ਖੜੇ ਖੜੇ ਸਿੰਗ ਮਾਰਿਆ ਜੋ ਉਹਨੇ ਥੱਲੇ ਸੁੱਟ ਲਿੱਤਾ।
ਓਏ ਹੋਏ ਹੋਏ।
ਉਹੀ ਗੱਲ ਨਾ, ਦੇਖਦੇ ਆ ਵੀ ਕਾਫੀ ਇਹ ਆਪਾਂ ਆਟਾ ਪਲਾਉਂਦੇ ਆ ਜੀ, ਇਹ ਆਪਣੇ ایہہ اچھے جی بھگت جاں کی آ۔
ਕੀ ਫਾਇਦਾ ਹੋਇਆ?
چلو، ہر چیز اپنی جگہ آ۔ اوہ مڑ کے اوہناں نوں ماردے آ، اوہناں دا نقصان کردے آ، آپاں ویکھدے ای آں۔
پر اینا وی نہ کرو، میں کہندی جیہڑا موت دا کارن بن جاندا۔
ویکھدے آں وی آپاں نا پنڈاں وچ جیہڑے آپاں مالی پالدے سی نا، آپاں پٹھے پُٹھے لیاؤن نوں مالی پالدے سی، ریڑھیاں مورے جوڑدے سیگے آپاں نا، ایہہ وی کئی واری موت دا کارن بن جاندے زمینداراں۔
ایہہ وی مارن لگ پیندے آ۔
ایہہ وی پٹھیاں گیاں زمیندار نوں ڈھاہ کے مار دیندے سیگے۔ کیوں بھوتر جائے پشو کوئی، ایہدا پتا نہیں کدوں بھوتر جانا آ۔ تے اس کر کے چلو ہن تاں گھٹ ای گئے آ، تقریباً کافی گھٹ گیا۔
ہن تاں لوکاں نے پشو رکھنے چھڈ دتے آ۔
تے موٹرسائیکل ریڑھیاں بنا لئیاں پٹھیاں والے وی۔ پر فیر وی بھلا بچو جنا بچ ہوندا آ، جانوراں نال کوئی پیار نہیں گا۔
اپنی سیفٹی رکھو جنی ہو سکے۔
رکھو تے ایویں نا بہتا نہ کرو، کیونکہ جانور تے جانور ای آ نا، اوہنے بندیاں والی سوجھی نہیں لے لینی۔ جنا مرضی سکھا لو۔
پر اک واری اک گل ایہہ وی آ، اج کل بندے وی کیہڑا گھٹ آ، ਬੰਦੇ وی جدوں ماڑا جیہا کوئی ترقی کردا، اوہنوں مار دیندے آ۔
ترقی ترقی چلو ایہہ تے کوئی نہیں جردا کسے دی ہیگی۔ چلو خیر، ایہہ تاں بعد دی گل ہے نا۔ جیہڑا حادثہ ہویا جیہڑا، ایہہ بہت خطرناک ہویا آ۔ ایہہ چیز دا حادثہ دیکھ کے
ہوندا سارا کچھ ماڑا ای آ، کچھ چنگا نہیں ہوندا ہیگا۔
عادت پا لینی چاہیدی وی نہیں جانਵਰ پالنا تاں اوہنوں گیٹوں باہر رکھو بھائی، کوئی لوڑ نہیں گی، ٹھیک ہے نا۔ اج تے کتے ویکھ لو کئی ایہو جیہے آ۔ آہ کل میں ایتھے گیڑی مارن آیا شامیں پٹھیاں 'چ، پٹھے بیجے سیگے۔ اوہ میں گیڑی مارن آیا تے اوہ کتے بیٹھے ست اٹھ پالتو کتے آوارہ۔ اوہناں نے مینوں گھیرا پا لیا۔ تے جے کوئی نیانا ہوندا بھج جاندا تے اوہناں اپر، اوہناں مگر چڑھ جانا سی کتیاں نے۔ میرے کول چلو خیر میں تھلے ہتھ لایا، دبکا ماریا، پچھانہہ ہو گئے۔ میں اوتھوں جو باجرا سی، ڈنڈا بھنیا باجرے دا، بھجے، دوڑے موہرے، پر فیر وی اڑدے سیگے۔ اس کر کے کہندے آ وی ਜਾਨਵਰ ਕੋਈ ਕਿਸੇ ਦਾ ਸਗਾ ਨਹੀਂ ਹੈਗਾ, ਜਿੰਨੇ ਮਰਜ਼ੀ ਕਰ ਲਓ, ایہناں اپنی جگہ رکھو۔
اک پنڈ میں کتا رکھیا، بہت خراب جیہا، کھوہ تے رکھیا، کدی بھل کے نہیں جانا چاہیدا کھوہ تے، ਮੈਨੂੰ ਪੈ ਗਿਆ ਭਰਾਵਾ۔ ਪਿੰਡੇ میں رکھیا ہی ہے، اس کا بیان ہے، بہت خراب کتا وہ۔ اوہ کن کٹیا ہی ہے، اک وار جے کھوہ تے چل جاؤ نا، بندے نے آؤن نہیں دینا، کھا ہی جانا اوہ۔
ہائے، اوہ تے گل اے نا، ایہہ گل ماڑیاں ای آ، گلاں کیہڑا چنگیاں ایہہ۔
ਕੋਈ ਪਿਆਰ ਨਹੀਂ کہ میں کہیا بھائی کسے ਜਾਨਵਰ ਨਾਲ ਕੋਈ ਪਿਆਰ ਨਹੀਂ ਹੈਗਾ۔
رکھو ای نا۔
ਡੋਲਫਿਨ جیہڑی آ، اوہ وی کہندے، میں اوہ وی دیکھیا ویڈیو، ਡੋਲਫਿਨ وی جدوں پتا لگا، اوہنوں احساس ہویا میں اپنی مالکن نوں کھا لیا، مر گئی آ۔
روندی سی اوہ وی۔
اوہ روندی وی سی، چیکاں ماردی سی،
اچی اچی دیکھیا ویڈیو چ رون ڈئی سی۔
تے اوہ توں بعد چ اوہنے 2 دن کوئی کھانا نہیں کھادا تے اوہ کھانا نہ کھان دے کارن بے ہوش ہو گئی۔ اوہنوں فیر چک کے چیک کیتا ڈاکٹراں نے، کہندے وی ایہہ کچھ پرسنٹ ہیگی آ، کھانا نہیں کھادا، تاں ایداں ہوئی آ۔ اوہنے فیر پانی چ چھڈیا، فیر کچھ نہیں کھادا، فیر پانی چوں کڈھ کے لے گئے۔ فیر ڈاکٹراں نوں نا مری ہوئی دس دتا، مر گئی آ۔
ختم ہو گئی اے، دسو کہانیاں۔
ختم ہو گئی آ نا۔ اس ਕਰਕੇ چلو سنن چ ایہہ آ وی ਡੋਲਫਿਨ ਵੀ ਐਕਸਪਾਇਰ ਹੋ ਗਈ ਆ تے ਜੈਸਿਕਾ ਚਲੋ ਐਕਸਪਾਇਰ ਹੋਈ ਗਈ ਹਸਪੀਟਲ ਜਾਂਦੇ ਜਾਂਦਿਆਂ।
ਹਾਂ, ਸਹੀ ਗੱਲ ਆ।
ਪੂਰਾ ਹੋ ਗਿਆ ਇਹ।
ਉਹਨੇ ਹਸਪੀਟਲ ਜਾ ਕੇ ਫੇਰ ਜੈਸਿਕਾ ਨੇ ਕਿਹਾ ਵੀ ਮੈਂ ਆਪਣੇ ਨਾ ਆਪਣਾ ਪਰਿਵਾਰ ਸਮਝਦੀ ਸੀ ایہنوں، میں ایہدے ਕਰਕੇ ਨਾ ਮੈਰਿਜ ਨਹੀਂ ਕਰਵਾਈ سیگی تے ਮੇਰੇ ਮਾਪਿਆਂ ਨੇ ਮੈਨੂੰ ਬਹੁਤ ਕਿਹਾ ਜਾਨਵਰਾਂ ਨਾਲ ਪਿਆਰ ਨਾ ਕਰਿਆ ਕਰ ਤੇ ਆਪਣੇ ਘਰ ਬਾਰੇ ਸੋਚ نا۔ تے میں ਜੈਸਿਕਾ ਦਾ ਬਿਆਨ ਸੀਗਾ ਵੀ ਮੈਂ ਮੈਰਿਜ ਨਹੀਂ ਕਰਾਈ ਸੀ, ਮੈਂ ਕਹਿੰਦੀ ਮੇਰਾ ਜੋ ਕੁਛ ਵੀ ਹੈਗਾ ਇਹੀ ਆ। تے ਪਰ اوہ بعد چ چلو بھانا ਵਰਤ ਗਿਆ, کی کہہ سکدے آں۔
ہویا جو ماڑا ای آ، پر دل نوں بہت دکھ لگا دیکھ کے ویڈیو۔
مچھی تاں بہت وڈا ہونا فیر۔
ਡੋਲਫਿਨ ਬਹੁਤ ਵੱਡੀ ਮੱਛੀ آ اوہ۔
ਵੱਡੇ ਵੱਡੇ ਸਮੁੰਦਰ ਚ رہندے آ کہندے۔
ਸਮੁੰਦਰ ਚੋਂ ਲਿਆਂਦੀ سی۔
کہندا ਜਹਾਜ਼ ਚ ਲੈ ਕੇ ਆ جاندے نا، جہاز دے ਪੰਖੀ ہوندے نا، اوہ ਵੱਢ ਵੁੱਢ دیندے آ۔
ہاں، صحیح۔
بنیاں جہاز ਦੇ وچ آندے نا۔
اوہدے ول دیکھ کے ڈر لگدا سی، اوہ وچاری فیر کداں اوہنوں سانبھی جاندی سیگی۔
وڈے وڈے آرے ہوندے آ، اوہ وڈھ کے اوہ ماردا اے۔
صحیح گل آ۔
ਚਲੋ ਠੀਕ ਹੈ ਜੀ।
ਓਕੇ ਜੀ, ਹੁਣ ਹੈਂ ਚੱਲਦੇ ਆਂ ਘਰ ਨੂੰ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਨਾਲੇ ਤੁਸੀਂ ਦੱਸਿਓ ਵੀ ਤੁਸੀਂ ਵੀ ਦੇਖੀ ਹੋਣੀ, ਸਾਰਿਆਂ ਨੇ ਵੀਡੀਓ ਦੇਖੀ ਹੋਣੀ ਐ ਇਹ। ਤੇ ਪਤਾ, ਚਲੋ ਖੈਰ, ਆਓ ਚੱਲੀਏ ਫਿਰ।
ਇਹ ਦਿਖਾ ਦੇ ਵੀਡੀਓ ਕਿਹੜੀ ਆ।